ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਜੇਕਰ ਤੁਸੀਂ ਅੱਜ ਸੋਨੇ ਦੇ ਗਹਿਣੇ ਜਾਂ ਨਿਵੇਸ਼ ਲਈ ਸੋਨਾ ਖਰੀਦਣ ਦੀ ਯੋਜਨਾ ਬਣਾਈ ਹੋਈ ਹੈ ਤਾਂ ਇਹ ਤੁਹਾਡੇ ਲਈ ਇੱਕ ਖਾਸ ਖਬਰ ਹੈ। ਜੀ ਹਾਂ ਦੋਸਤੋ, ਅੱਜ ਦੇ ਦਿਨ ਯਾਨੀ ਕਿ ਸਤਾਈ ਜੂਨ ਨੂੰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ। ਚਾਹੇ ਤੁਸੀਂ ਗ੍ਰਾਹਕ ਹੋ ਜਾਂ ਫਿਰ ਨਿਵੇਸ਼ਕ, ਇਹ ਤੁਹਾਡੇ ਲਈ ਇੱਕ ਸੁਨਹਿਰਾ ਮੌਕਾ ਹੋ ਸਕਦਾ ਹੈ। ਅੱਜ ਘਰੇਲੂ ਬਾਜ਼ਾਰ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਪੁਆਇੰਟ ਚਾਰ ਪਰਸੈਂਟ ਦੀ ਗਿਰਾਵਟ ਨਾਲ ਛਿਆਨਵੇਂ ਹਜ਼ਾਰ ਸਤੱਤਰ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਈ ਹੈ ਤੇ ਉਸੇ ਸਮੇਂ ਹੀ ਚਾਂਦੀ ਦੀ ਕੀਮਤ ਵੀ ਜ਼ੀਰੋ ਪੁਆਇੰਟ ਅਠੱਤੀ ਪਰਸੈਂਟ ਘਟ ਕੇ ਇੱਕ ਲੱਖ ਛੇ ਹਜ਼ਾਰ ਤਿੰਨ ਸੌ ਸੰਤਾਲੀ ਰੁਪਏ ਪ੍ਰਤੀ ਕਿਲੋ ਆ ਗਈ ਹੈ। ਇਹ ਅੰਕੜੇ M C X multi commodity exchange ਦੇ ਨੇ। ਸੋਨਾ ਛਿਆਨਵੇਂ ਹਜ਼ਾਰ ਸਤੱਤਰ ਰੁਪਏ ਦਸ ਗ੍ਰਾਮ, ਇੱਕ ਪੁਆਇੰਟ ਚਾਰ ਪਰਸੈਂਟ ਕਟੌਤੀ, ਚਾਂਦੀ ਇੱਕ ਲੱਖ ਤੇ ਛੇ ਹਜ਼ਾਰ ਤਿੰਨ ਸੌ ਸਤਾਲੀ ਰੁਪਏ ਕੇਜੀ, ਜਿਸ ਦੇ ਵਿੱਚ ਜ਼ੀਰੋ ਪੁਆਇੰਟ ਅਠੱਤੀ ਪਰਸੈਂਟ ਕਟੌਤੀ ਹੋਈ। ਗਲੋਬਲ ਮਾਰਕੀਟ ਵਿੱਚ ਵੀ ਸੋਨੇ ਦੀ ਚਾਂਦੀ ਦੀਆਂ ਕੀਮਤਾਂ 'ਚ ਨਰਮੀ ਆ ਗਈ ਹੈ। ਕੋਮੈਕਸ ਤੇ ਸੋਨਾ ਤਿੰਨ ਹਜ਼ਾਰ ਤਿੰਨ ਸੌ ਇਕਤਾਲੀ ਡਾਲਰ ਤੇ ਖੁੱਲ੍ਹਿਆ, ਪਰ ਖਬਰ ਲਿਖਣ ਸਮੇਂ ਤਿੰਨ ਹਜ਼ਾਰ ਤਿੰਨ ਸੌ ਅਠਾਰਾਂ ਪੁਆਇੰਟ ਸੱਠ ਡਾਲਰ ਪ੍ਰਤੀ ਅੱਜ ਦੇ ਵਪਾਰ ਕਰ ਰਿਹਾ ਹੈ, ਜੋ ਕਿ ਉਨੱਤੀ ਡਾਲਰ ਦੀ ਗਿਰਾਵਟ ਹੈ। ਚਾਂਦੀ ਵੀ ਦੀ ਕੀਮਤ ਵੀ ਛੱਤੀ ਪੁਆਇੰਟ ਤਰਵੰਜਾ ਡਾਲਰ ਅੱਜ ਦੀ ਕੀਮਤ ਹੈ। ਤੇ ਦੇਸ਼ ਦੀ ਰਾਜਧਾਨੀ ਦਿੱਲੀ ਤੋਂ ਸਰਾਫਾ ਬਾਜ਼ਾਰ 'ਚ ਵੀ ਅੱਜ ਅਠਾਨਵੇਂ ਹਜ਼ਾਰ ਛੇ ਸੌ ਰੁਪਏ ਦਸ ਗ੍ਰਾਮ ਦੇ ਪ੍ਰਤੀ ਕਿਲੋ ਜਿਹੜਾ ਸੋਨਾ ਉਹ ਸਥਿਰ ਰਹੇਗਾ। ਨੜਿਨਵੇਂ ਪੁਆਇੰਟ ਪੰਜ ਪਰਸੈਂਟ ਸ਼ੁੱਧਤਾ ਵਾਲਾ ਸੋਨਾ ਵੀ ਅਠਾਨਵੇਂ ਹਜ਼ਾਰ ਪੰਜਾਹ ਰੁਪਏ ਦਸ ਗ੍ਰਾਮ ਕਾਇਮ ਰਹੇਗਾ। ਚਾਂਦੀ ਵੀ ਇੱਕ ਲੱਖ ਤਿੰਨ ਹਜ਼ਾਰ ਸੌ ਰੁਪਏ ਪ੍ਰਤੀ ਕਿਲੋ ਜਮ੍ਹਾਂ ਰਹੀ ਹੈ। ਇਹ ਗਿਰਾਵਟ ਕਈ ਕਾਰਨਾਂ ਕਰਕੇ ਆਈ ਹੈ। ਗਲੋਬਲ ਮਾਰਕੀਟ ਵਿੱਚ ਮੰਦਗੀ, ਡਾਲਰ ਦੀ ਮਜ਼ਬੂਤੀ ਤੇ ਭਾਰਤੀ ਰੁਪਏ 'ਚ ਹੌਲੀ-ਹੌਲੀ ਉਛਾਲ। ਇਸ ਵਕਤ ਜਦ ਸੋਨਾ ਆਪਣੇ ਅਤੀਤ ਤੇ ਤਿੰਨ ਹਜ਼ਾਰ ਪੰਜ ਸੌ ਨੌ ਡਾਲਰ ਐਸ ਤੇ ਉੱਚੇ ਪਹੁੰਚ ਚੁੱਕਿਆ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਇਹ ਗਿਰਾਵਟ ਕੁਝ ਦਿਨ ਰਹਿ ਸਕਦੀ ਹੈ। ਮਾਹਿਰ ਕਹਿ ਰਹੇ ਨੇ ਕਿ ਜੇ ਤੁਸੀਂ ਲੰਬੇ ਸਮੇਂ ਦੇ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਵਿਆਹ ਸ਼ਾਦੀ ਲਈ ਖਰੀਦਦਾਰੀ ਦੀ ਯੋਜਨਾ ਵੀ ਬਣਾ ਸਕਦੇ ਹੋ। ਇਸ ਸਮੇਂ ਖਰੀਦਣ ਲਈ ਉਚਿਤ ਹੋ ਸਕਦਾ ਹੈ, ਪਰ ਮਾਰਕੀਟ ਦੇ ਹਾਲਾਤ ਤੇ ਰੁਪਏ ਡਾਲਰ ਸੰਬੰਧੀ ਹਿਲਚਲ ਤੇ ਨਜ਼ਰ ਰੱਖਣੀ ਵੀ ਕਾਫੀ ਜ਼ਿਆਦਾ ਜ਼ਰੂਰੀ ਹੈ। ਤਾਂ ਦੋਸਤੋ, ਅੱਜ ਦੀ ਸੋਨੇ ਚਾਂਦੀ ਦੀ ਕੀਮਤ ਇਹ ਮਾਰਕੀਟ ਰਿਪੋਰਟ ਸਪਸ਼ਟ ਕਰਦੀ ਹੈ ਕਿ ਭਾਵਾਂ ਵਿੱਚ ਗਿਰਾਵਟ ਦੇ ਦੌਰ ਚੱਲ ਰਹੇ ਨੇ। ਇਹ ਤੁਹਾਡੇ ਲਈ ਮੌਕਾ ਵੀ ਹੋ ਸਕਦਾ ਹੈ, ਪਰ ਸਮਝਦਾਰੀ ਨਾਲ ਖਰੀਦਦਾਰੀ ਜ਼ਰੂਰੀ ਹੈ। ਅਸੀਂ ਅਗਲੇ ਦਿਨਾਂ ਦੀ ਅਪਡੇਟਸ ਦੇ ਨਾਲ ਤੁਹਾਡੇ ਸਾਹਮਣੇ ਮੁੜ ਹਾਜ਼ਰ ਹੋਵਾਂਗੇ। ਬਣੇ ਰਹੋ Punjab Diaries ਦੇ ਨਾਲ। ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਧੰਨਵਾਦ।